ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ 1 ਸਤੰਬਰ 2024 ਹੋ ਚੁੱਕਿਆ ਹੈਗਾ। ਬੀਤੇ 2 ਦਿਨਾਂ ਤੋਂ ਪੱਛਮੋਂ ਹਵਾ ਚੱਲਣ ਨਾਲ ਮੌਸਮ ਜ਼ਿਆਦਾਤਰ ਇਲਾਕਿਆਂ ਵਿੱਚ ਖੁਸ਼ਕ ਰਿਹਾ ਤੇ ਹਲਕਾ ਗਰਮ ਵੀ ਰਿਹਾ। ਤੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਇੱਕ ਮੀਂਹ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਬੰਗਾਲ ਦੀ ਖਾੜੀ ਤੋਂ ਇੱਕ ਘੱਟ ਦਬਾਅ ਦਾ ਖੇਤਰ ਆ ਜਿਹੜਾ ਫੇਰ ਫੇਰ ਜਿਹੜਾ ਮੱਧ ਭਾਰਤ ਨੂੰ ਪਾਰ ਕਰਦਾ ਹੋਇਆ ਗੁਜਰਾਤ ਵੱਲ ਨੂੰ ਵਧੂਗਾ, ਪਰ ਇਹਦੇ ਕਾਰਨ ਪੰਜਾਬ ਦੇ ਹਰਿਆਣੇ ਦੇ ਵਿੱਚ ਤੇ ਉੱਤਰੀ ਰਾਜਸਥਾਨ ਦੇ ਵਿੱਚ ਕੱਲ 2 ਸਤੰਬਰ ਤੋਂ ਪੁਰੇ ਦੀ ਹਵਾ ਜਿਹੜੀ ਵਾਪਸੀ ਕਰ ਜਾਣੀ ਹੈ, ਪੁਰੇ ਦੀ ਹਵਾ ਚੱਲਣੀ ਸ਼ੁਰੂ ਹੋ ਜਾਣੀ ਹੈ, ਜਿਹਦਾ ਕਰਕੇ ਕੱਲ ਤੋਂ ਹੀ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ, ਖਾਸ ਕਰਕੇ 25-30% ਇਲਾਕਿਆਂ ਵਿੱਚ ਗਰਜ ਚਮਕ ਵਾਲੇ ਬੱਦਲ ਬਣਨਗੇ। ਘੱਟ ਖੇਤਰੀ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਕੱਲ ਨੂੰ ਮਿਲ ਸਕਦੀ ਹੈਗੀ। ਉਸ ਤੋਂ ਬਾਅਦ ਜਿਵੇਂ ਜਿਵੇਂ ਹੀ ਗੁਜਰਾਤ ਤੇ ਸਿਸਟਮ ਪੁੱਜੂਗਾ, ਲੋ ਪ੍ਰੈਸ਼ਰ ਘੱਟ ਦਬਾਅ ਦਾ ਖੇਤਰ, ਤਾਂ ਪੰਜਾਬ ਦੇ ਵਿੱਚ 3 ਤੇ 4 ਸਤੰਬਰ ਨੂੰ ਪੰਜਾਬ, ਹਰਿਆਣਾ ਦੇ ਉੱਤਰੀ ਰਾਜਸਥਾਨ, ਹਨੂਮਾਨਗੜ੍ਹ, ਗੰਗਾਨਗਰ ਦੇ ਇਲਾਕਿਆਂ ਵਿੱਚ ਜਿਹੜਾ ਮੀਂਹ ਦੀਆਂ ਕਾਰਵਾਈਆਂ ਵਿੱਚ ਵਾਧਾ ਵੇਖਣ ਨੂੰ ਮਿਲੂਗਾ। ਖਾਸ ਕਰਕੇ 3 ਤੇ 4 ਸਤੰਬਰ ਨੂੰ ਪੰਜਾਬ ਸਮੇਤ ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ ਬਹੁਤੇ ਇਲਾਕਿਆਂ ਵਿੱਚ ਜਿਹੜਾ ਹਲਕੇ ਤੋਂ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਮੀਂਹ ਵੇਖਣ ਨੂੰ ਮਿਲ ਸਕਦਾ ਹੈਗਾ, ਇਦਾਂ ਦੀ ਉਮੀਦ ਬਣਦੀ ਜਾਪ ਰਹੀ ਹੈਗੀ। ਇਸ ਤੋਂ ਬਾਅਦ ਵੀ ਜੇ ਗੱਲ ਕੀਤੀ ਜਾਵੇ 5, 6, 7 ਸਤੰਬਰ ਦੀ, ਇਹਨਾਂ ਦਿਨਾਂ ਵਿੱਚ ਵੀ ਇੱਕ ਦੋ ਵਾਰ ਮੀਂਹ ਦੀ ਕਾਰਵਾਈ ਜਿਹੜੀ ਵੇਖਣ ਨੂੰ ਮਿਲ ਸਕਦੀ ਹੈਗੀ। ਹਾਲਾਂਕਿ ਜਿਹੜੇ ਲੋ ਪ੍ਰੈਸ਼ਰ ਹੁੰਦੇ ਨੇ, ਇਹ ਆਪਦਾ ਏਰੀਆ ਰਸਤਾ ਜਿਹੜਾ ਲਗਾਤਾਰ ਬਦਲਦੇ ਰਹਿੰਦੇ ਨੇ। ਜੇ ਕੋਈ ਸਿੱਧੇ ਤੌਰ ਤੇ ਸਿਸਟਮ ਪੰਜਾਬ ਨੂੰ ਪ੍ਰਭਾਵਿਤ ਕਰਦਾ ਤਾਂ ਉਹਦੀ ਅਲੱਗ ਤੋਂ ਅਪਡੇਟ ਤੁਹਾਨੂੰ ਸਾਂਝੀ ਕਰਦੇ ਰਹਾਂਗੇ।